ਭਲਿਆਂ ਦਾ ਜਸ ਗਾਉਣ ਕਵੀਸ਼ਰ ਰਹਿੰਦੀ ਦੁਨੀਆ ਤਾਈਂ ਜੀ।
ਹੋ ਖੜਾ ਭਲੇ ਪੁਰਸ਼ ਦਾ ਬੰਨ੍ਹਿਆ ਇਹ ਬੀਬੀ ਸੰਸਾਰ ਕੁੜੇ, ਭਲੇ ਪੁਰਸ਼ ਨੂੰ ਚੋਰ ਬਣਾਉਂਦੀ ਆ ਚੱਕ ਆਪਣਾ ਹਾਰ ਕੁੜੇ।
ਉਹ ਕਪਟ ਤ੍ਰਿਸ਼ਨਾ ਮਾਰ ਕੇ ਬੀਬਾ ਝੂਠ ਨੂੰ ਦਿਲ ਚੋਂ ਕੱਢ ਦੇ ਤੂੰ, ਬਿਨ ਸੋਚੇ ਇਲਜ਼ਾਮ ਲਗਾਉਣਾ ਝੂਠੀ ਤੋਹਮਤ ਛੱਡ ਦੇ ਤੂੰ, ਬਿਨ ਸੋਚੇ ਇਲਜ਼ਾਮ ਲਗਾਉਣਾ ਝੂਠੀ ਤੋਹਮਤ ਛੱਡ ਦੇ ਤੂੰ।
ਹੋ ਕਹਿਣੇ ਵਿੱਚ ਰਹਿ ਮਾਈ ਬਾਪ ਦੇ, ਬਣ ਸਤਵੰਤੀ ਨਾਰ ਕੁੜੇ, ਭਲੇ ਪੁਰਸ਼ ਨੂੰ ਚੋਰ ਬਣਾਉਂਦੀ ਆ ਚੱਕ ਆਪਣਾ ਹਾਰ ਕੁੜੇ।
ਉਹ ਦਵੈਤ ਦੂਈ ਨੂੰ ਮਾਰ ਅੰਦਰੋਂ, ਛੱਡ ਝੂਠ ਦਾ ਖਹਿੜਾ ਜੀ। ਸਾਰੀ ਦੁਨੀਆ ਤਾਈਂ ਲੱਗਦਾ ਝੂਠਾ ਬੰਦਾ ਭੈੜਾ ਜੀ।
ਹੋ ਵਿੱਚ ਸਭਾ ਦੇ ਝੂਠਿਆਂ ਤਾਈਂ ਪੈਂਦੀ ਐ ਫਿਟਕਾਰ ਕੁੜੇ, ਭਲੇ ਪੁਰਸ਼ ਨੂੰ ਚੋਰ ਬਣਾਉਂਦੀ ਆ ਚੱਕ ਆਪਣਾ ਹਾਰ ਕੁੜੇ।
ਉਹ ਦਰਸ਼ਨ ਸ਼ਾਇਰ ਧਨੌਲੇ ਵਾਲਾ ਗੱਲ ਸਵਾਵੇਂ ਕੀਤੀ ਐ, ਸੱਚ ਦੀ ਖਾਤਰ ਝੂਠ ਬੋਲਣਾ ਇਹ ਚਾਣਕ ਦੀ ਨੀਤੀ ਐ।
ਉਹ ਪਾਠਕ ਵੀਰ ਧਨੌਲੇ ਵਾਲੇ ਕਹਿ ਗਏ ਸੱਚ
ਉਚਾਰ ਕੁੜੇ,
ਭਲੇ ਪੁਰਸ਼ ਨੂੰ ਚੋਰ ਬਣਾਉਂਦੀ ਆ ਚੱਕ ਆਪਣਾ
ਹਾਰ ਕੁੜੇ।
ਭਲੇ ਪੁਰਸ਼ ਨੂੰ ਚੋਰ ਬਣਾਉਂਦੀ ਆ ਚੱਕ ਆਪਣਾ ਹਾਰ ਕੁੜੇ। ਐ ਬੀਬਾ।